ਮੋਹਨ ਸਿੰਘ ਜੀ ਲੰਗਰਾਂ ਵਾਲੇ, ਦੁਨੀਆ ਯਾਦ ਰੱਖੇਗੀ ਸਾਧ ਸੰਗਤ ਜੀ। ਮੈਂ ਤੇ ਉਹ ਬੰਦਾ ਸਾਧ ਸੰਗਤ ਜੀ, ਕੋਈ ਔਰਤ ਆਪਣੇ ਮਰਦ ਦੀਆਂ ਇੰਨੀਆਂ ਝਿੜਕਾਂ ਨਹੀਂ ਸਹਿ ਸਕਦੀ। ਤੇ ਉਹ ਬੰਦਾ ਹੁਣ ਤਾਂ ਇਹਨੇ ਹਾਰਟ ਦੇ ਦੋ ਆਪਰੇਸ਼ਨ ਹੋ ਗਏ ਨੇ। ਕਈ ਵਾਰੀ ਇਸ ਬੰਦੇ ਨੂੰ ਡਾਂਗਾਂ ਨਾਲ ਵੀ ਕੁੱਟਿਆ, ਇਹ ਵੀ ਤੂੰ ਤੁਰ ਜਾ, ਤੁਰ ਜਾ, ਪਰ ਲਾ ਗਿਆ ਆਪਣੀ ਜ਼ਿੰਦਗੀ। ਔਰ ਇਹ ਉਹ ਬੰਦਾ ਜਿਹਨੂੰ ਮੈਂ ਕਹਿ ਦਿੱਤਾ ਕਿ ਆਹ ਕੰਮ ਕਰਨਾ, ਜਿਹਨੇ ਮੇਰੀ ਇਸ 60 ਸਾਲ ਦੀ ਉਮਰ ਤੱਕ ਸੰਤ ਮਹਾਰਾਜ ਗਿਆਂ ਨੂੰ 36 37 ਸਾਲ, ਕਿੰਨੀ ਬਰਸੀ ਮਨਾਈ ਸੀ ਜੀ? 38ਵੀਂ ਬਰਸੀ ਆ ਰਹੀ ਹੈ। ਇਹ ਉਹ ਬੰਦਾ ਜਿਹਨੇ 38 ਸਾਲ ਚ ਮੇਰੀ ਕੋਈ ਗੱਲ ਨਹੀਂ ਮੋੜੀ। ਜੇ ਰਾਤ ਨੂੰ ਮੈਂ ਦਿਨ ਵੀ ਕਹਿਤਾ ਦੇਣਾ ਜੀ, ਦਿਨ ਨੂੰ ਜੇ ਰਾਤ ਕਹਿਤਾ ਜੀ, ਰਾਤ। ਮੇਰੇ ਕੋਲ ਕੋਈ ਸ਼ਬਦ ਨਹੀਂ। ਔਰ ਸਾਧ ਸੰਗਤ ਜੀ, ਮੈਂ ਬਾਬਾ ਮੋਹਨ ਸਿੰਘ ਜੀ ਤੁਹਾਨੂੰ ਇੱਕੋ ਗੱਲ ਕਹਿ ਸਕਦਾ, ਤੂੰ ਜਦੋਂ ਵੀ ਦੁਨੀਆ ਤੋਂ ਜਾਏਗਾ, ਤੇਰੇ ਵਾਸਤੇ ਵਾਹਿਗੁਰੂ ਕੋਈ ਸਪੈਸ਼ਲੀ ਜਹਾਜ਼ ਬਣਾ ਕੇ ਭੇਜੂਗਾ, ਇੰਨਾ ਤੇ ਮੈਂ ਕਹਿ ਸਕਦਾ। ਪਰ ਮੇਰੇ ਕੋਲ ਕੋਈ ਸ਼ਬਦ ਮੈਂ ਤੇਰਾ ਧੰਨਵਾਦ ਕਰ ਸਕਾਂ। ਤੇਰੇ ਤੇ ਗੁਰੂ ਨਾਨਕ ਸਾਹਿਬ ਦੀ ਬੜੀ ਕਿਰਪਾ।